ਦੀਮਾ ਅੱਜ ਮੈਂ ਸੁਖਨੇ ਦੇ ਦਾਦਾ ਜੀ ਨੂੰ ਮਿਲਿਆ ਦਾਦਾ ਜੀ ਨੂੰ ਹਾਂ ਉਹ ਦਿੱਲੀ ਚਾਂਦਨੀ ਚੌਕ ਵਿੱਚ ਰਹਿੰਦੇ ਨੇ ਉਹਨਾਂ ਨੇ ਇੱਥੇ ਬਹੁਤ ਵੱਡਾ ਮਹਿਲ ਬਣਾਇਆ ਹੈ ਹਾਂ ਤੇ ਮਹਿਲ ਦਾ ਰੰਗ ਚਿੱਟਾ ਹੈ ਹਾਂ ਹਾਂ ਚਿੱਟਾ ਹੀ ਹੈ ਗੱਲ ਸੁਣੋ ਤੁਸੀਂ ਦੋਵਾਂ ਨੇ ਇੱਕੋ ਸੁਪਨਾ ਕਿਵੇਂ ਵੇਖ ਲਿਆ ਇਹ ਛੋਟੂ ਸ਼ਿਤਾਨਾ ਮਾ ਇਹ ਚੋਰੀ ਚੁਪੇ ਮੇਰੇ ਸੁਪਨੇ ਚ ਆ ਕੇ ਹੋਵੇਗਾ ਦਾਦੀ ਮਾਂ ਪਹਿਲੇ ਮੈਂ ਦੱਸਿਆ ਨਾ ਤੁਹਾਨੂੰ ਇਹਨਾਂ ਨੇ ਲੁੱਕ ਕੇ ਮੇਰਾ ਸੁਪਨਾ ਦੇਖਿਆ ਚਲ ਦੱਸ ਉਹ ਤੇ ਹੋਰ ਕੌਣ ਸੀ ਅਜੀਤ ਵੀਰ ਜੀ ਤੇ ਜੁਝਾਰ ਵੀਰ ਜੀ ਇਹ ਬਿਲਕੁਲ ਠੀਕ ਕਹਿੰਦਾ ਮਾਜੀ ਅਜੀਤ ਵੀਰ ਜੀ ਤੇ ਜੁਝਾਰ ਵੀਰ ਜੀ ਉੱਥੇ ਰਹਿੰਦੇ ਨੇ ਜੁਝਾਰ ਵੀਰ ਜੀ ਨੇ ਗੱਤ ਘਾਟਤਾ ਤੇ ਅੱਜ ਕੱਲ੍ਹ ਉਹ ਤਲਵਾਰ ਬਾਜ਼ੀ ਸਿੱਖਦੇ ਨੇ ਹਾਂ ਦਾਦੀ ਮਾਂ ਤੇ ਅਜੀਤ ਵੀਰ ਜੀ ਨੇ ਮੈਨੂੰ ਕਿਹਾ ਕਿਸਰਹੰਦ ਦੇ ਇਲਾਕੇ ਵਿੱਚ ਕਈ ਦੀਵਾਰਾਂ ਬਹੁਤ ਪੁਰਾਣੀਆਂ ਨੇ ਬਾਬਰ ਤੋਂ ਵੀ ਪਹਿਲੇ ਦੀਆਂ ਤੂੰ ਤੇ ਫਤਿਹ ਸਿੰਘ ਧਿਆਨ ਨਾਲ ਖੇលਿਆ ਕਰੋ ਕਿਤੇ ਕੋਈ ਕੰਨ ਤੁਹਾਡੇ ਦੋਹਾਂ ਤੇ ਨਾ ਗਿਰ ਪਵੇ ਨਾ ਪੁੱਤਰ ਸੁਭ ਸੁ ਭੋਲਿਆ ਕਰੋ ਇਹੋ ਜਿਹੀ ਮਾੜੀ ਲੱਭਸ ਨਹੀਂ ਸੁਭਾਂਤ ਤੋਂ ਕੱਢੀ ਦੇ ਹੁੰਦੇ ਹੈ ਵਾਹਿਗੁਰੂ ਸੁਖ ਰੱਖੇ